ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਜਿਹੜੀ ਬਾਈ ਵੀਡੀਓ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਣਾ ਵਾ ਵੀ ਸਬਸਿਡੀਆਂ ਬਾਈ ਨਿਕਲਣ ਲੱਗੀਆਂ ਨੇ ਤੇ ਸਾਡੇ ਪਤਾ ਲੱਗਿਆ ਸੀਗਾ ਵੀ ਪੋਰਟਲ ਚਲਾ ਦੇਣੀ ਆ, ਯਾਨੀ ਕਿ ਹਜੇ ਚਲਾਈ ਨਹੀਂ ਹੈਗੀ ਪੋਰਟਲ, ਸਬਸਿਡੀਆਂ ਭਰ ਨਹੀਂ ਹੋਣ ਲੱਗੀਆਂ। ਯਾਨੀ ਕਿ ਜਦੋਂ ਵੀ ਚੱਲੀ ਆਪਾਂ ਤੁਹਾਨੂੰ ਵੀਡੀਓ ਪਾ ਦਾਂਗੇ ਵੀ ਭਾਈ ਹੁਣ ਸਬਸਿਡੀਆਂ ਭਰਨੀਆਂ ਨੇ ਤੇ ਦਮਾ ਦਮ ਭਰ ਲਓ। ਤੇ ਹਜੇ ਇਹ ਵੀ ਨਹੀਂ ਪਤਾ ਲੱਗਿਆ ਵੀ ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਸਬਸਿਡੀ ਆਉਣੀ ਆ, ਰੋਟਾਵੇਟਰ ਤੇ ਆਉਣੀ ਆ ਜਾਂ ਕਿਹੜੀਆਂ ਕਿਹੜੀਆਂ ਮਸ਼ੀਨਾਂ ਤੇ ਸਬਸਿਡੀ ਆਉਣੀ ਆ। ਹਜੇ ਉਹਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਯਾਨੀ ਕਿ ਇੰਨਾ ਕੁ ਆਪਾਂ ਨੂੰ ਪਤਾ ਲੱਗਿਆ ਵੀ ਸਬਸਿਡੀਆਂ ਜਿਹੜੀਆਂ ਨੇ ਉਹ ਭਰ ਹੋਣ ਲੱਗੀਆਂ ਨੇ। ਬਾਕੀ ਜਦੋਂ ਵੀ ਭਰ ਹੋਣ ਲੱਗ ਗਈਆਂ ਬਾਈ ਜੀ, ਆਪਾਂ ਤੁਹਾਨੂੰ ਵੀਡੀਓ ਪਾ ਕੇ ਦੱਸ ਦਾਂਗੇ। ਤੇ ਜਿਹੜੀਆਂ ਸਬਸਿਡੀਆਂ ਆਉਣ ਵਾਲੀਆਂ, ਮੇਰੇ ਹਿਸਾਬ ਨਾਲ ਸ਼ਾਇਦ ਰੂਟਾਵੇਟਰ ਤੇ ਵੀ ਆ ਜਾਵੇ। ਤੇ ਜ਼ਿਆਦਾਤਰ ਬਾਈ ਉਹ ਜਿਵੇਂ ਬੂਮ ਸਪਰੇਅਰ ਹੁੰਦੇ ਨੇ ਵੱਡੇ 14-15 ਲੱਖ ਵਾਲੇ, ਉਹਨਾਂ ਤੇ ਵੀ ਆਉਣੀ ਆ। ਤੇ ਜਿਹੜੀ ਗੰਨਾ ਵੱਢਦੀ ਆ ਹਾਰਵੈਸਟਰ ਵਾਲੀ ਮਸ਼ੀਨ, ਉਹਦੇ ਤੇ ਵੀ ਆਉਣੀ ਆ। ਉਹ ਘੱਟੋ ਘੱਟ ਵੀ ਕਰੋੜ ਕੁ ਦੇ ਕਰੀਬ ਮਸ਼ੀਨ ਆ ਤੇ ਉਹਦੇ ਵਿੱਚੋਂ 40 ਲੱਖ ਰੁਪਈਆ ਉਹ ਤੇ ਸਬਸਿਡੀ ਆਉਣੀ ਆ ਮਸ਼ੀਨ ਤੇ, ਗੰਨੇ ਵੱਢਣ ਵਾਲੀ ਤੇ। ਤੇ ਜਦੋਂ ਵੀ ਭਰ ਹੋਣ ਲੱਗ ਗਈ ਬਾਈ, ਆਪਾਂ ਤੁਹਾਨੂੰ ਜਦੇ ਜਾਣਕਾਰੀ ਦਵਾਂਗੇ। ਇਸ ਕਰਕੇ ਬਾਈ ਜੀ ਆਪਣੇ ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਸਬਸਕ੍ਰਾਈਬ ਦੇ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਲਿਓ ਤਾਂ ਜੋ ਜਦੋਂ ਅਸੀਂ ਵੀਡੀਓ ਪਾਈਏ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਵੀਡੀਓ ਨੂੰ ਕਰਿਓ ਬਾਈ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਹੋਰ ਜਿਹੜੇ ਕਿਸਾਨ ਵੀਰ ਆ ਉਹਨਾਂ ਨੂੰ ਪਤਾ ਲੱਗ ਸਕੇ ਜੀ ਸਬਸਿਡੀ ਬਾਰੇ। ਤੇ ਜਦੋਂ ਵੀ ਸਬਸਿਡੀ ਆਉਂਦੀ ਹੈ ਤੁਹਾਨੂੰ ਵੀਡੀਓ ਯਾਨੀ ਕਿ ਆਪਾਂ ਜ਼ਰੂਰ ਪਾ ਦਾਂਗੇ। ਯਾਨੀ ਕਿ ਇਹ ਜਿਹੜੀ ਸਬਸਿਡੀ ਆ ਖੁੱਲਣੀ ਥੋੜੇ ਟਾਈਮ ਲਈ ਆ, ਸਾਰੇ ਵੀਰ ਧਿਆਨ ਦਿਓ। ਇੱਕ ਦਿਨ ਲਈ ਵੀ ਖੁੱਲ ਸਕਦੀ ਆ, 2 ਦਿਨ ਲਈ ਵੀ ਖੁੱਲ ਸਕਦੀ ਆ, ਬਹੁਤ ਘੱਟ ਦਿਨ ਲਈ ਖੁੱਲਣੀ ਆ, ਇੱਕ ਜਾਂ 2 ਦਿਨ ਵੀ ਦੇਣੇ ਆ ਉਹਨਾਂ ਨੇ ਮਸਾਂ। ਤੇ ਵੱਧ ਤੋਂ ਵੱਧ ਆਪਣੀਆਂ ਸਬਸਿਡੀਆਂ ਭਰ ਲਿਓ। ਤੇ ਚੈਨਲ ਨੂੰ ਬਾਈ ਜੀ ਹੁਣੇ ਸਬਸਕ੍ਰਾਈਬ ਕਰ ਲਓ। ਅਗਲੀ ਵੀਡੀਓ 'ਚ ਆਪਾਂ ਦੱਸ ਦਾਂਗੇ ਵੀ ਜਦੋਂ ਵੀ ਖੁੱਲ ਗਈ ਅਗਲੀ ਵੀਡੀਓ ਜਦੇ ਆਪਾਂ ਅਪਲੋਡ ਕਰ ਲਾਂਗੇ। ਤੇ ਲਓ ਬਾਈ ਜੀ, ਪਹੁੰਚ ਗਏ ਜੀ ਆਪਾਂ ਦੁਕਾਨ ਤੇ ਆਪਣੀ ਤੇ। ਤੇ ਆ ਵੀ ਬਾਈ ਤਿਆਰ ਕਰਤੀ ਮਸ਼ੀਨ ਕਣਕ ਵੱਢਣ ਵਾਲੀ BCS ਦੀ, ਤੇ ਫੁੱਲ ਤਿਆਰ ਕਰਕੇ ਖੜਾਤੀ ਆ। ਇਹ ਵੀ ਵੀਰ ਉਹਨਾਂ ਨੂੰ ਆਪਾਂ ਦੇਣੀ ਆ ਬਾਈ ਜੀ। ਤੇ ਬਾਕੀ ਇਹਦੇ ਬਾਰੇ ਥੋੜੀ ਜਿਹੀ ਆਪਾਂ ਜਾਣਕਾਰੀ ਦੇ ਦਿੰਨੇ ਆ ਬਾਈ ਜੀ। ਇਹਦਾ 4 ਕੁ ਫੁੱਟ ਤੱਕ ਕਟਰ ਹੁੰਦਾ ਬਾਈ ਜੀ। ਤੇ ਬਾਕੀ ਜਿਹੜੀ ਇਹ ਮਸ਼ੀਨ ਹੈ ਪੈਟਰੋਲ ਤੇ ਆ ਜੀ, ਇੰਜਣ ਪੈਟਰੋਲ ਇੰਜਣ ਆ, ਹੋਂਡੇ ਦਾ ਓਰੀਜਨਲ ਇੰਜਣ ਆ ਜੀ ਇਹਨੂੰ ਲੱਗਿਆ ਹੋਇਆ। ਬਾਕੀ ਵੀਰੇ ਸਬਸਿਡੀ ਇਹ ਪਾਸ ਆ, ਕਿਸੇ ਨੇ ਵੀ ਸਬਸਿਡੀ ਤੇ ਲੈਣੀ ਹੋਈ ਦੱਸ ਦਿਓ, ਸਬਸਿਡੀ ਇਹ ਪਾਸ ਆ। ਤੇ ਬਾਕੀ ਆਹ ਦੇਖੋ ਜੀ, ਦੋ ਇਹਨੂੰ ਚੈਨਾਂ ਲੱਗੀਆਂ ਹੋਈਆਂ, ਬਹੁਤ ਵਧੀਆ ਰਗੜ ਕੇ ਵੱਢਦੀ ਆ। ਤੇ ਥੱਲੇ ਇਹਦੇ ਆਹ ਐਂਗਲ ਲੱਗੇ ਹੋਏ ਨੇ, ਇਹਨੂੰ ਆਪਾਂ ਥੱਲੇ ਸਿੱਟ ਕੇ ਹੀ ਚਲਾਉਣਾ, ਹੱਥ ਤੇ ਜ਼ੋਰ ਨਹੀਂ ਰੱਖਣਾ। ਉਹਨੇ ਆਪੇ ਉਹ ਦੇਖੋ ਬਲੇਡ ਉੱਤੇ ਰਹਿ ਗਿਆ, ਐਂਗਲ ਥੱਲੇ ਲੱਗ ਗਿਆ। ਇਹਦੀ ਪੂਰੀ ਸੇਫਟੀ ਆ, ਤਾਂ ਥੱਲੇ ਸਿੱਟ ਕੇ ਹੀ ਚਲਾਉਣਾ। ਬਾਕੀ ਕੱਦ ਦੇ ਹਿਸਾਬ ਨਾਲ ਇਹਨੂੰ ਉੱਤੇ ਥੱਲੇ ਕਰ ਸਕਦੇ ਹੋ। ਬਾਕੀ ਇਹਦੇ ਆ ਗੇਅਰ ਨੇ ਜੀ, ਬੈਕ ਗੇਅਰ ਆ।
ਬੈਕ ਤੋਂ ਬਾਅਦ ਪਹਿਲਾ, ਦੂਆ ਤੇ N ਤੇ ਨਿਊਟਰਲ ਆ ਜੀ। ਤੇ ਆਹ ਜਿਹੜੇ ਆ, ਇਹ ਹੈਗਾ ਇਹਦਾ ਰੀਪਰ ਵਾਲਾ ਕਲੱਚ ਆ। ਆਹ ਜਿਹੜਾ ਹੈਗਾ ਇਹਦਾ ਮਲਟੀ ਕਲੱਚ ਆ। ਮਲਟੀ ਮਤਲਬ ਇਹਨੇ ਆਪ ਵੀ ਰੁਕ ਜਾਣਾ, ਰੀਪਰ ਵੀ ਰੁਕ ਜਾਣਾ। ਬਾਕੀ ਆਹ ਥੱਲੇ ਵਾਲੇ ਦੇ ਦੋਏ ਪਾਸੇ ਇਹ ਵੀ ਕਲੱਚ ਆ। ਜਿਹਨੂੰ ਦੋਹਾਂ ਨੂੰ ਇਕੱਠਿਆਂ ਨੂੰ ਦਬਾਉਂਗੇ, ਇਹਨੇ ਰੁਕ ਜਾਣਾ। ਜੇ ਇੱਧਰ ਨੂੰ ਕਰੂੰਗੇ, ਇਹਨੇ ਐ ਨੂੰ ਮੁੜ ਜਾਣਾ। ਜੇ ਇੱਧਰ ਨੂੰ ਕਰੂੰਗੇ ਤਾਂ ਇਹਨੇ ਇੱਧਰ ਨੂੰ ਮੁੜ ਜਾਣਾ। ਇਹੀ ਸਟੀਅਰਿੰਗ ਆ ਇਹਦਾ। ਤੇ ਚਲਾਉਣੀ ਬਾਈ ਬਹੁਤ ਸੌਖੀ ਹੈ। ਕਿਸੇ ਨੇ ਬਾਈ ਜੀ ਇਹ ਕਣਕ ਵੱਢਣ ਵਾਲਾ ਰੀਪਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ ਬਾਈ ਜੀ। ਇਹ ਆਪਣੀ ਜਿਹੜੀ ਡੀਲਰਸ਼ਿਪ ਆ, ਨਵਾਂ ਸ਼ਹਿਰ ਵੀ ਹੈਗੀ ਆ ਤੇ ਮਾਛੀਵਾੜਾ ਸਾਹਿਬ ਜਾਣੀ ਕਿ ਆਪਣੀ ਮੇਨ ਡੀਲਰਸ਼ਿਪ ਆ, ਰੋਪੜ ਵੀ ਹੈਗੀ ਆ ਜੀ। ਕਿਸੇ ਵੀ ਏਰੀਏ ਤੋਂ ਲੈਣਾ ਹੋਇਆ ਤਾਂ ਬਾਈ ਆਪਣੇ ਨਾਲ ਸੰਪਰਕ ਕਰ ਲਿਓ ਜੀ। ਤੇ ਬਹੁਤ ਵਧੀਆ ਚੀਜ਼ ਆ ਜੀ। ਆਪਾਂ ਤਾਂ ਕਈ ਜਾਣੀ ਕਿ ਇਹ ਸੇਲ ਕਰਤੀਆਂ ਬਾਈ ਜੀ। ਆ ਵੀ ਉਹਦੇ ਨਾਲ ਦੀ ਉਹ ਮਸ਼ੀਨ ਆ, ਇਹਦੀ ਸਰਵਿਸ ਚੱਲ ਰਹੀ ਆ। ਤੀਜਾ ਸੀਜ਼ਨ ਲੱਗਿਆ ਜੀ ਇਹ ਮਸ਼ੀਨ ਦਾ, ਤੀਜਾ। ਤੀਜੇ ਸੀਜ਼ਨ ਬਾਅਦ ਇਹਦੇ ਆ ਜਿਹੜੇ ਬਲੇਡ ਚੇਂਜ ਹੋਣ ਲੱਗਿਆ। ਬਲੇਡ ਚੇਂਜ ਕਰਕੇ ਸਿਰਫ 2 ਜਾਂ 3000 ਰੁਪਈਆ ਲੱਗਿਆ ਬਾਈ ਤੀਜੇ ਸੀਜ਼ਨ ਬਾਅਦ ਇਹ ਤੇ। ਬਾ ਫੇਰ ਮਸ਼ੀਨ ਉੱਕਣੇ ਦੀ ਉੱਕਣੇ ਕੱਸ ਦੇਣੀ ਆ, ਪੂਰੀ ਐਨ ਤਿਆਰ ਕਰ ਦੇਣੀ ਆ। ਇਹ ਹੈਗੀ ਆ ਸਮਰਾਲੇ ਦੀ ਮਸ਼ੀਨ ਆ, KVK ਦੀ, ਕ੍ਰਿਸ਼ੀ ਵਿਗਿਆਨ ਕੇਂਦਰ ਵਾਲਿਆਂ ਦੀ। ਇਹ ਵੀ ਪੂਰੀ ਬਾਈ ਓਕੇ ਤਿਆਰ ਕਰ ਦੇਣੀ ਆ, ਤੇਲ ਤੂਲ ਪਾ ਕੇ ਇਹਦੇ ਵਿੱਚ। ਤੇ ਬਾਕੀ ਲਿਓ ਜੀ ਚਾਹ ਜੀ। ਤੇ ਬਾਕੀ ਬਾਈ ਅੰਦਰ ਲੱਗੇ ਹੋਏ ਨੇ ਬੰਦੇ ਬੇਲਰ ਨੂੰ, ਤੇ ਬੇਲਰ ਦੀ ਬਾਈ ਪੂਰੀ ਰਿਪੇਅਰ ਚੱਲ ਰਹੀ ਹੈ। ਹੁਣ ਬੇਲਰਾਂ ਦੀ ਰਿਪੇਅਰ ਬਾਈ ਚੱਲ ਪੈਣੀ ਹੈ। ਹੁਣ ਤੋਂ ਜੇ ਬੇਲਰ ਰਿਪੇਅਰ ਕਰਨਗੇ ਤਾਂ ਧਾਨਾਂ ਦੀ ਵਢਾਈ ਤੱਕ ਇਹਨਾਂ ਨੇ ਹੌਲੀ ਹੌਲੀ ਬੇਲਰ ਰਿਪੇਅਰ ਹੋਣਗੇ ਫੁੱਲ, ਕਿਉਂਕਿ ਮੇਰੇ ਹਿਸਾਬ ਨਾਲ 100 ਪਲੱਸ ਬੇਲਰ ਹੋਣਾ ਬਾਈ ਜੀ, ਜਿਹੜਾ ਪੁਰਾਣਾ ਰਿਪੇਅਰ ਨੂੰ ਆਉਣਾ। ਹੋਰ ਗਿਆਨੀ, ਕੀ ਹਾਲ ਚਾਲ ਆ?
ਹੋਰ ਭਾਜੀ, ਕਿੱਦਾਂ?
ਹੋਰ ਵਧੀਆ?
ਵਧੀਆ ਵਧੀਆ ਭਾਜੀ।
ਓਕੇ ਆ ਕੰਮ? ਕਰੀ ਜਾਈਦਾ ਕੰਮ। ਹੋਰ ਕੀ ਹਾਲ ਆ ਉਸਤਾਦ ਜੀ? ਇਹਨੂੰ ਬਾਈ ਹੁਣ ਰਿਪੇਅਰ ਕਰਕੇ ਕੱਢ ਦੇਣਾ ਬਾਹਰ। ਤੇ ਆ ਪਿਸਟਨ ਪੁਸਟਨ ਕਸਣ ਵਾਲੇ ਪਏ ਆ ਇਹਦੇ, ਯਾਨੀ ਰੀਲ ਵੀ ਕਸਣ ਵਾਲੀ ਪਈ ਆ। ਸਾਰਾ ਰਿਪੇਅਰ ਕਰਕੇ ਸਮਾਨ ਤੇ ਇਹਨੂੰ ਕਰ ਦੇਣਾ ਓਕੇ। ਤੇ ਮਗਰ ਇੱਕ ਹੋਰ ਰਿਪੇਅਰ ਨੂੰ ਆ ਗਿਆ ਮਲਚਰ, ਇਹਦੇ ਵੀ ਬਲੇਡ ਬਲੂਡ ਪਾ ਕੇ ਰਿਪੇਅਰ ਕਰਕੇ ਵੀ ਤਿਆਰ ਕਰਕੇ ਖੜਾ ਦੇਣਾ, ਕਿਉਂਕਿ ਇਹ ਚੀਜ਼ਾਂ ਬਾਈ ਅਸੀਂ ਪਹਿਲਾਂ ਹੀ ਮੰਗਾ ਲਈਦੀਆਂ ਜਿਹਦੀ ਵੀ ਸਰਵਿਸ ਕਰਨੀ ਹੁੰਦੀ, ਕਿਉਂਕਿ ਮੌਕੇ ਤੇ ਫਿਰ ਬਹੁਤ ਘੱਟ ਟਾਈਮ ਹੁੰਦਾ ਵਾ ਤੇ ਜ਼ੋਰ ਇੰਨਾ ਪੈ ਜਾਂਦਾ ਕੰਮ ਦਾ ਵਾ ਤੇ ਬਹੁਤ ਔਖਾ ਹੋ ਜਾਂਦਾ। ਅਸਲ ਦੇ ਵਿੱਚ ਜਿਹੜਾ ਇਸ ਟਾਈਮ ਖੁੱਲੇ ਟਾਈਮ 'ਚ ਕੰਮ ਹੋ ਗਿਆ, ਉਹ ਬਹੁਤ ਵਧੀਆ ਕੰਮ ਹੋ ਜਾਂਦਾ ਵਾ, ਐਨ ਬੰਦਾ ਤਸੱਲੀ ਨਾਲ ਕੰਮ ਕਰੀ ਜਾਂਦਾ। ਇਸ ਕਰਕੇ ਜ਼ਿਮੀਂਦਾਰਾਂ ਨੂੰ ਵੀ ਅਸੀਂ ਕਹਿੰਦੇ ਹੁੰਦੇ ਆ ਵੀ ਆਪਣੀ ਚੀਜ਼ ਪਹਿਲਾਂ ਖੜਾ ਜਿਆ ਕਰੋ, ਜਿਹੜਾ ਅਸੀਂ ਤਸੱਲੀ ਨਾਲ ਬਾਈ ਜੀ ਸਾਰਾ ਕੰਮ ਉਹ ਮਸ਼ੀਨਾਂ ਦਾ ਕਰ ਦਈਏ। ਲਓ ਬਾਕੀ ਹੁਣ ਤੁਹਾਨੂੰ ਬਾਈ ਸੈਕਿੰਡ ਹੈਂਡ ਰੂਟਾਵੇਟਰ ਦਿਖਾ ਦਿੰਦੇ ਆ, ਆਪਣੇ ਕੋਲ ਖੜੇ ਨੇ ਜਿਹੜੇ। ਤੇ ਆਪਣੇ ਕੋਲ ਬਾਈ ਆਹ ਖੜਾ ਸਵੈਨ ਦਾ, ਤੇ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ, ਪੂਰੀ ਸਾਫ਼ ਕੰਡੀਸ਼ਨ 'ਚ ਰੂਟਾਵੇਟਰ ਆ। ਦੇਖੋ ਜੀ, 80 ਤੋਂ 85% ਬਾਈ ਬਲੇਡ ਪਏ ਨੇ ਤੇ ਰੰਗ ਤੁਸੀਂ ਦੇਖ ਹੀ ਰਹੇ ਹੋ, ਆ ਦੇਖੋ।
ਬਿਲਕੁਲ ਸਾਫ਼ ਕੰਡੀਸ਼ਨ ਚ ਐਨ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਆਹ ਦੇਖੋ ਜੀ, ਮਾਡਲ ਦੀ ਗੱਲ ਕਰੀਏ ਤਾਂ 2000 ਪਤਾ ਨਹੀਂ 21 ਆ, ਪਤਾ ਨਹੀਂ 22 ਆ, ਪਤਾ ਨਹੀਂ 21 22, ਇੰਨਾ ਕੁ ਦਿਖਾਈ ਮਿਟਿਆ ਹੋਇਆ। 21 22 ਮਾਡਲ ਆ ਜੀ। ਤੇ ਰੂਟਾਵੇਟਰ ਹੈਗਾ ਬਾਈ ਜੀ ਪੂਰਾ ਸਾਫ਼ ਆ। ਦੇਖੋ, ਗੇਅਰ ਦਾ ਵੀ ਪੂਰਾ ਓਕੇ ਆ, ਕਿਸੇ ਪਾਸਿਓਂ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਨਵੀਂ ਕੰਡੀਸ਼ਨ ਚ ਸਵੈਨ ਦਾ ਰੂਟਾਵੇਟਰ ਆ ਤੇ ਇਹਦੀ ਲੈਂਥ ਹੈਗੀ ਆ 7 ਫੁੱਟ, 7 ਫੁੱਟ ਦਾ ਰੂਟਾਵੇਟਰ ਆ। ਬਾਕੀ ਹੁਣ ਥੱਲੋਂ ਬਲੇਡ ਦਿਖਾ ਦਿੰਨੇ ਆ। ਦੇਖੋ ਜੀ, 80 ਤੋਂ 85% ਬਾਈ ਬਲੇਡ ਨੇ ਇਹਨੂੰ, ਬਿਲਕੁਲ ਸਾਫ਼ ਕੰਡੀਸ਼ਨ ਚ, ਓਕੇ ਕੰਡੀਸ਼ਨ ਚ। ਕਿਸੇ ਨੂੰ ਵੀ ਬਾਈ ਚਾਹੀਦਾ ਹੋਇਆ ਰੂਟਾਵੇਟਰ ਦੱਸ ਦਿਓ ਬਾਈ ਜੀ, ਸਵੈਨ ਕੰਪਨੀ ਦਾ 7 ਫੁੱਟ ਆ। ਬਾਕੀ ਗੇਅਰ ਗੂਰ ਦਾ ਦੇਖ ਲਓ, ਕਿਤੋਂ ਵੀ ਹਿੱਲਿਆ ਨਹੀਂ ਹੋਇਆ। 4 ਲੀਟਰ ਦਾ ਡੱਬਾ ਜੀ ਇਹਦਾ। ਬਾਕੀ ਇੱਕ ਪਾਸੇ ਤਵੀ ਆ, ਦੂਈ ਸਾਈਡ ਪਤਾ ਨਹੀਂ ਸਟੈਂਡ ਹੋ ਸਕਦਾ, ਸ਼ਾਇਦ ਦੂਏ ਪਾਸੇ ਵੀ ਤਵੀ ਹੋਆ ਜੀ। ਤੇ ਆਹ ਦੇਖੋ, ਬਿਲਕੁਲ ਸਾਫ਼ ਕੰਡੀਸ਼ਨ ਚ ਰੂਟਾਵੇਟਰ ਆ ਸਵੈਨ ਕੰਪਨੀ ਦਾ। ਕਿਸੇ ਨੂੰ ਵੀ ਚਾਹੀਦਾ ਹੋਇਆ ਕਰ ਲਿਓ ਆਪਣੇ ਨਾਲ ਸੰਪਰਕ। 21 22 ਮਾਡਲ ਬਾਈ। ਵੀਰ ਨੇ ਬਾਈ ਪਹਿਲਾਂ ਸਬਸਿਡੀਆਂ ਭਰੀਆਂ ਸੀ, ਜਿਹੜੇ ਕਹਿੰਦੇ ਸੀ ਸਾਡਾ 5000 ਨਹੀਂ ਆਇਆ, ਉਹਨਾਂ ਦੀਆਂ ਕਈ ਵੀਰਾਂ ਦੀਆਂ ਜਿਹੜੀਆਂ ਸਬਸਿਡੀਆਂ ਨਿਕਲੀਆਂ ਨੇ। ਤੇ ਆਪਦੀ ਆਪਦੀ ਸਬਸਿਡੀ ਬਾਈ ਜੀ ਚੈੱਕ ਕਰਾ ਲਓ। ਤੇ ਹੈਗੀ ਆਪਣੇ ਕੋਲ ਹੁਸ਼ਿਆਰਪੁਰ ਜ਼ਿਲ੍ਹੇ ਦੀ ਲਿਸਟ। ਹੁਸ਼ਿਆਰਪੁਰ ਵਿੱਚ ਆ ਦੇਖੋ ਜੀ, ਸਭ ਤੋਂ ਉੱਤੇ ਪੋਟੈਟੋ ਪਲਾਂਟਰ ਨਿਕਲਿਆ, ਫਿਰ ਨਮੈਟਿਕ ਪਲਾਂਟਰ, ਮੱਕੀ ਵਾਲੀ ਬੀਜਣ, ਫਿਰ ਟਰੈਕਟਰ ਸਪਰੇਅਰ, ਇਦਾਂ ਦੇ ਕਈ ਇੰਪਲੀਮੈਂਟ ਆ। ਰੂਟਾਵੇਟਰ ਨਿਕਲਿਆ 7 ਫੁੱਟਾ ਕਿਸੇ ਨੂੰ ਜੀ। ਤੇ ਰਾਜਪੁਰ ਭਾਈਆਂ ਪਿੰਡ ਦਾ ਜੀ ਇਹ, ਹੁਸ਼ਿਆਰਪੁਰ ਜ਼ਿਲ੍ਹੇ ਦੀ ਲਿਸਟ ਆਈ ਸਾਰੀ। ਤੇ ਆਪਣੀ ਆਪਣੀ ਸਬਸਿਡੀ ਜਿਨ੍ਹਾਂ ਨੇ ਭਰੀ ਹੋਈ ਆ, ਉਹ ਵੀ ਬਾਈ ਚੈੱਕ ਕਰਵਾ ਲਓ ਕਿਹਦੀ ਕਿਹਦੀ ਨਿਕਲੀ ਆ। ਆਹ ਦੇਖੋ, ਤੁਹਾਡੇ ਸਾਹਮਣੇ ਆ, ਨਿਕਲੀ ਹੋਈ ਆ ਜੀ ਸਬਸਿਡੀ ਜਿਨ੍ਹਾਂ ਦੀ ਪੁਰਾਣੀ ਭਰੀ ਆ। ਤੇ ਜਿਨ੍ਹਾਂ ਨੇ ਹੁਣ ਨਵੀਂ ਭਰਨੀ ਆ, ਉਹ ਹਜੇ ਪੋਰਟਲ ਖੁੱਲਣੀ ਆ। ਜਦੋਂ ਵੀ ਬਾਈ ਪੋਰਟਲ ਖੁੱਲੀ, ਆਪਾਂ ਤੁਹਾਨੂੰ ਨਾਲ ਦੀ ਨਾਲੇ ਜਦੇ ਬਾਈ ਦੱਸ ਦਾਂਗੇ। ਇੱਧਰ ਦਿਖਾਉਂਦੇ ਆ ਰੂਟਾਵੇਟਰ 7 ਫੁੱਟਾ। ਤੇ ਟਰੈਕਟਰ ਦੀ ਰਾਤ ਸੁੱਚ ਲੱਗੀ ਰਹਿ ਗਈ ਤੇ ਸੁੱਚ ਲੱਗਣ ਕਰਕੇ ਇਹਦੀ ਬੈਟਰੀ ਹੋ ਗਈ ਡਾਊਨ। ਛੱਡ ਦੇ ਕਲੱਚ। ਹੋਏ ਨਾ ਚੱਲ। ਇਹਦੀ ਕੱਲ ਜੀ ਸੁੱਚ ਲੱਗੀ ਰਹਿ ਗਈ, ਬੈਟਰੀ ਹੋ ਗਈ ਡਾਊਨ ਤੇ ਚਾਬੀ ਵਿੱਚ ਕਿਸੇ ਨੇ ਛੱਡੀ ਨਹੀਂ ਇਹਦੀ, ਸਿੱਧੀ ਚਾਬੀ ਨਿਕਲ ਜਾਣੀ, ਉਹ ਵੀ ਅੱਜ ਇਹਦਾ ਸੈੱਟ ਕਰਾ ਕੇ ਲੈ ਕੇ ਆਉਣਾ। ਤੇ ਆਹ ਦੇਖੋ ਜੀ, ਰੂਟਾਵੇਟਰ 7 ਫੁੱਟਾ ਖੜਾ ਆਪਣੇ ਕੋਲ, ਭਾਰਤ ਕੰਪਨੀ ਦਾ ਰੂਟਾਵੇਟਰ ਆ ਜੀ। ਆਹ ਦੇਖੋ, ਡਰਿੱਲ ਡਰੁੱਲ ਸਾਰਾ ਕੁਝ ਵਿੱਚ ਪਿਆ, ਬਿਲਕੁਲ ਸਾਫ਼ ਕੰਡੀਸ਼ਨ ਚ ਰੂਟਾਵੇਟਰ ਆ। 7 ਫੁੱਟਾ ਰੂਟਾਵੇਟਰ ਆ ਜੀ। ਡਿਸਕਾਂ ਆ ਦੋਏ ਪਾਸੇ ਬਾਈ ਇਹਦੀਆਂ ਡਿਸਕਾਂ ਨੇ, ਇੱਧਰ ਵੀ ਡਿਸਕ ਆ, ਉੱਧਰ ਵੀ ਡਿਸਕ ਆ। ਤੇ ਬਾਕੀ ਆ ਦੇਖੋ, ਬਲੇਡ ਵੀ ਹੈਗੇ ਨੇ ਜੀ, ਪੂਰੇ ਵਧੀਆ ਖੜੇ ਨੇ। 50 ਤੋਂ 60% ਬਲੇਡ ਬਾਈ ਇਹਦੇ ਖੜੇ ਨੇ ਜੀ, ਅੱਧੇ ਤੋਂ ਉੱਤੇ ਬਲੇਡ ਖੜਾ ਜੀ। ਤੇ ਬਾਕੀ ਆ ਦੇਖੋ, ਯਾਨੀ ਬਿਲਕੁਲ ਵਧੀਆ ਕੰਡੀਸ਼ਨ 'ਚ ਰੂਟਾਵੇਟਰ ਖੜਾ ਤੇ ਉਨਾ ਹੀ ਜਾਇਜ਼ ਰੇਟ ਦੇ ਵਿੱਚ ਵਿਦ ਡਰਿਲ ਤੁਹਾਨੂੰ ਬਾਈ ਰੂਟਾਵੇਟਰ ਦੇ ਦਾਂਗੇ ਜੀ ਭਾਰਤ ਦਾ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ, ਆਪਣੇ ਨਾਲ ਕਰ ਲਿਓ ਸੰਪਰਕ। 2000 ਮੈਨੂੰ ਲੱਗਦਾ ਇਹ ਵੀ 19 20 ਇੰਨਾ ਕੁ ਮਾਡਲ ਆ ਜੀ ਇਹ। ਕਰ ਲਿਓ ਸੰਪਰਕ ਕਿਸੇ ਨੂੰ ਵੀ ਬਾਈ ਜੀ ਇਹ ਰੂਟਾਵੇਟਰ ਚਾਹੀਦਾ ਆ, ਭਾਰਤ ਕੰਪਨੀ ਦਾ 7 ਫੁੱਟਾ। ਬਾਕੀ ਮੱਕੀ ਬੀਜਣ ਵਾਲੀਆਂ ਪੁਰਾਣੀ ਮਸ਼ੀਨ ਖੜੀ ਹੈ ਜੀ, 21 ਮਾਡਲ ਜੀ, ਤੇ ਬਿਲਕੁਲ ਸਾਫ਼ ਕੰਡੀਸ਼ਨ ਚ ਆ। ਡਿਸਕਾਂ ਤੋਂ ਲਾ ਲਓ ਜੱਜਮੈਂਟ ਆ, ਦੇਖ ਲਓ, ਜਮਾ ਹੀ ਨਹੀਂ ਘਸੀ ਹੋਈ ਆ, ਬਹੁਤ ਘੱਟ ਚੱਲੀ ਹੋਈ ਮਸ਼ੀਨ ਆ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਮੱਕੀ ਬੀਜਣ ਵਾਲਾ ਪਲਾਂਟਰ ਬਾਈ ਜੀ, ਉਹ ਵੀ ਵੀਰ ਆਪਣੇ ਨਾਲ ਕਰ ਲਿਓ ਸੰਪਰਕ। 2000 ਕਿੰਨਾ ਮਾਡਲ ਆ ਇਹ? 21 22 ਮਾਡਲ ਆ ਜੀ, 21 22 ਮਾਡਲ ਆ ਜੀ 2000। ਤੇ ਕਰ ਲਿਓ ਬਾਈ ਸੰਪਰਕ ਕਿਸੇ ਨੂੰ ਵੀ ਇਹ ਚਾਹੀਦੀ ਹੈ ਮਸ਼ੀਨ, ਤੇ ਬਹੁਤ ਵਧੀਆ ਤੇ ਐਨ ਬਿਲਕੁਲ ਸਾਫ਼ ਕੰਡੀਸ਼ਨ 'ਚ ਮਸ਼ੀਨ ਆ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਜਿਹੜੀ ਅਸੀਂ ਸਬਸਿਡੀ ਵਾਲੀ ਵੀਡੀਓ ਪਾਉਂਦੇ ਆ ਤੁਹਾਡੇ ਤੱਕ ਪਹੁੰਚ ਜਾਵੇ, ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਓ, ਸਾਥ ਜ਼ਰੂਰ ਦਿਓ ਛੋਟੇ ਵੀਰ ਦਾ। ਇਦਾਂ ਹੀ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਤੁਹਾਡੇ ਲਈ ਪਾਉਂਦੇ ਰਹਾਂਗੇ, ਸਬਸਿਡੀਆਂ ਬਾਰੇ ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਰਹਾਂਗੇ ਤੇ ਕਿਹੜੇ ਕਿਹੜੇ ਇੰਪਲੀਮੈਂਟਾਂ ਤੇ ਸਬਸਿਡੀਆਂ ਆਉਣੀਆਂ ਉਹ ਵੀ ਦੱਸਾਂਗੇ। ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।